ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਆਓ ਅੱਜ ਆਪਾਂ ਇੱਕ ਅਹਿਮ ਗੱਲ ਤੇ ਚਰਚਾ ਕਰਦੇ ਹਾਂ, ਜਿਵੇਂ ਕਿ ਕੇਂਦਰ ਸਰਕਾਰ ਵੱਲੋਂ ਇੱਕ ਅੱਗ ਲਾਓ ਡੱਬੂ ਕੰਧ ਤੇ ਵਾਲੀ ਨੀਤੀ ਅਨੁਸਾਰ ਜਿਹੜਾ ਇੱਕ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਪੱਤਾ ਖੇਡਿਆ ਜਾ ਰਿਹਾ ਹੈ। ਭਾਈਚਾਰਕ ਸਾਂਝ, ਆਰਥਿਕ ਤੇ ਜਿਹੜੀਆਂ ਸਾਰੀਆਂ ਚੀਜ਼ਾਂ ਲਈ ਉਹ ਘਾਤਕ ਸਿੱਧ ਹੁੰਦਾ ਹੈ। ਇੱਥੋਂ ਤੱਕ ਕਿ ਸਿਆਸੀ ਪਾਰਟੀਆਂ ਤੋਂ ਇਲਾਵਾ ਪਰਿਵਾਰਕ ਝਗੜੇ ਝੇੜਿਆਂ ਤੱਕ ਵੀ ਕੇਂਦਰ ਵੱਲੋਂ ਕੀਤੀ ਗਈ ਗਤੀਵਿਧੀ ਜਿਹੜੀ ਉਹ ਨੁਕਸਾਨਦਾਇਕ, ਖਾਸ ਕਰਕੇ ਸੂਬੇ ਪੰਜਾਬ ਵਾਸਤੇ। ਸੋ ਦੂਸਰੇ ਪਾਸੇ ਇੱਕ ਸੁਘੜ ਸਿਆਣੇ ਨੇਤਾਵਾਂ ਵਾਲੀ ਨੀਤੀ ਤੇ ਚੱਲਦਿਆਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜੀ ਮਨਰੇਗਾ ਨਾਲ ਸੰਬੰਧਿਤ ਪਵਾੜਾ ਖੜ੍ਹਾ ਕੀਤਾ ਕੇਂਦਰ ਸਰਕਾਰ ਵੱਲੋਂ, ਉਹਦੇ ਹੱਲ ਵਾਸਤੇ ਇੱਕ ਬਹੁਤ ਵਧੀਆ ਇਜਲਾਸ ਬੁਲਾਇਆ ਗਿਆ, ਖਾਸ ਕਰਕੇ ਇਕੱਲੇ ਇਸ ਵਿਸ਼ੇ ਤੇ ਹੀ ਗੱਲਬਾਤ ਕਰਨ ਵਾਸਤੇ। ਤੇ ਜਦੋਂ ਦੂਸਰੇ ਪਾਸੇ ਗੱਲ ਆਈ, ਜਿਵੇਂ ਉਹ ਕਹਿੰਦੇ ਹੁੰਦੇ ਵੀ 78 ਸਾਲਾਂ ਦੇ ਵਿੱਚ ਉਹ ਜਿਹੜੇ ਲੋਕਾਂ ਨੇ, ਜਿਨ੍ਹਾਂ ਦਾ ਮੈਂ ਨਾਮ ਹੀ ਬੋਲ ਹੀ ਦੇਣਾ ਹੈ, ਉਹ ਸੁਖਜਿੰਦਰ ਰੰਧਾਵਾ ਸਹਿਤ ਕਾਂਗਰਸ, ਤੇ ਦੂਜੇ ਪਾਸੇ ਬਾਜਵਾ ਸਾਹਿਬ ਆ, ਤੇ ਤੀਸਰੇ ਪਾਸੇ ਖਹਿਰਾ ਸਾਹਿਬ ਆ, ਜਿਹੜੀ ਇਹਨਾਂ ਨੇ ਉੱਥੇ ਸਹਿਯੋਗ ਦੇਣ ਦੀ ਥਾਂ ਤੇ ਕੜੀ ਘੋਲੀ, ਉਤੋਂ ਇਹ ਚੀਜ਼ ਸਾਬਤ ਹੁੰਦੀ ਹੈ ਕਿ ਵੀ 78 ਸਾਲਾਂ ਦੇ ਵਿੱਚ ਇਹ ਜਿਹੜੇ ਇਹਨਾਂ ਦੇ ਚਿਹਰੇ ਦੇ ਨਕਾਬ ਚੜ੍ਹੇ ਸੀਗੇ ਨਾ, ਉਹ ਇਹਨਾਂ ਨੇ ਯਕਦਮ ਇਸੇ ਐਕਸ਼ਨ ਦੇ ਵਿੱਚ ਲਾਹ ਕੇ ਰੱਖ ਦਿੱਤੇ, ਜਿਹੜੇ ਕਿ ਦਲਿਤ ਵਿਰੋਧੀ ਸੀਗੇ। ਕੋਈ ਤਾਂ ਭਾਸ਼ਣਾਂ ਦੇ ਵਿੱਚ ਕਾਲੇ ਚਿੱਟੇ ਦੱਸਦਾ, ਕੋਈ ਸਤਿਕਾਰਯੋਗ ਹਸਤੀਆਂ ਨੂੰ ਜਿਹੜਾ ਉਹ ਵੋਟਾਂ ਬਟੋਰਨ ਵਾਸਤੇ ਜਲੀਲ ਕਰਦਾ, ਕੋਈ ਜਿਹੜਾ ਹੈਗਾ ਉਹ ਇਜਲਾਸ ਦੇ ਵਿੱਚ ਹੀ ਜਾ ਕੇ ਰੌਲਾ ਪਾਈ ਜਾਂਦੇ ਆ, ਜਿੱਥੋਂ ਕੋਈ ਕਾਰਵਾਈ ਤੁਰਨੀ, ਮੁੱਖ ਮੰਤਰੀ ਨੂੰ ਗੱਲ ਨਹੀਂ ਕਰਨ ਦਿੰਦੇ। ਇੱਥੋਂ ਤੱਕ ਕਿ ਸਪੀਕਰ ਦੀ ਵੀ ਮਾਣ ਮਰਿਆਦਾ ਦਾ ਪਤਾ ਨਹੀਂ ਹੈਗਾ, ਉਹਨੂੰ ਵੀ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਜੋ ਸੁਣ ਰਹੇ ਸਾਰੀ ਪਬਲਿਕ ਸੁਣ ਰਹੀ ਆ। ਸੋ ਮੈਂ ਇੱਕ ਗਰੀਬ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਸੀ ਵੀ ਤੁਸੀਂ ਇਸ ਪਾਰਟੀ ਨੂੰ ਨੈਸ਼ਨਲ ਬਣਾ ਕੇ ਕਰਦੇ ਰਹੇ ਹੁਣ ਤੱਕ 78 ਸਾਲ, ਤੁਹਾਨੂੰ ਮੂਹੜਾ ਬਣਾ ਕੇ ਉੱਤੇ ਬੈਠ ਕੇ ਤੁਹਾਡੇ ਤੇ ਰਾਜ ਕਰਦੇ ਰਹੇ ਲੋਕ। ਤੇ ਜਿਹੜਾ ਅੱਜ ਸਾਫ਼ ਹੋ ਗਿਆ ਚੰਗੀ ਤਰ੍ਹਾਂ ਵੀ ਇਹ ਦਲਿਤ ਦੇ ਹਿਤੈਸ਼ੀ ਹਨ ਜਾਂ ਦਲਿਤ ਵਿਰੋਧੀ ਹਨ, ਉਹ ਤੁਸੀਂ ਆਪ ਫੈਸਲਾ ਕਰ ਲੈਣਾ, ਕਿਉਂਕਿ ਕਾਰਵਾਈ ਕੋਈ ਵੀ ਨਹੀਂ ਜਦੋਂ ਚੱਲਣ ਦਿੱਤੀ ਇਹਨਾਂ ਨੇ, ਇੱਕ ਰੌਲਾ ਹੀ ਜਿਹੜਾ ਉਹ ਪਾਉਣਾ ਸ਼ੁਰੂ ਕਰ ਦਿੱਤਾ ਗਿਆ। ਤੇ ਦੂਸਰੇ ਪਾਸੇ ਮੈਂ ਇਹ ਵੀ ਗੱਲ ਕਹਿਣਾ ਸਪੀਕਰ ਸਾਹਿਬ ਨੂੰ ਵੀ ਦੇਖੋ, ਜਿਹੜੀਆਂ ਸਿਆਸਤਾਂ ਨੇ ਨਾ, ਉਹ ਥੋੜ੍ਹਾ ਤੁਸੀਂ ਜਿਹੜੀ ਪੁਲਿਸ ਬਲ ਆ ਨਾ, ਡੰਡਾ ਹੈ, ਕੱਲੀ ਪੁਲਿਸ ਦੇ ਹੱਥ 'ਚ ਪੁਲਿਸ ਬਲ ਨਾ ਹੋਵੇ, ਸਰਕਾਰ ਦੇ ਹੱਥ 'ਚ ਵੀ ਬਲ ਹੋਣਾ ਚਾਹੀਦਾ ਹੈ ਵੀ ਜਿਹੜੀ ਵਰਤੋਂ ਜਿਵੇਂ ਇਹ ਕਰਦੇ ਰਹੇ, ਇਹਨਾਂ ਨੇ ਸਿਖਾਇਆ। ਜਿਸ ਤਰ੍ਹਾਂ ਇਹ ਗੱਲ ਨਹੀਂ ਕਰਨ ਦਿੰਦੇ, ਇਹਨਾਂ ਨੂੰ ਕੁੱਟ-ਕੁੱਟ ਕੇ ਬਾਹਰ ਕੱਢੋ ਸੈਸ਼ਨ ਦੇ ਵਿੱਚੋਂ, ਇਹਨਾਂ ਦਾ ਕੁੱਟੋ ਪਿਛਲਾ ਪਾਸਾ, ਪਛਵਾੜਾ ਕੁੱਟੋ ਇਹਨਾਂ ਦਾ ਬਾਹਰ ਪਾ ਕੇ, ਕਿਉਂਕਿ 78 ਸਾਲਾਂ ਦੇ ਵਿੱਚ ਆ ਰੌਲੇ ਰੱਪੇ ਤੋਂ ਤੇ ਆਪਦੇ ਫਾਇਦਿਆਂ ਤੋਂ ਇਲਾਵਾ ਪਬਲਿਕ ਦਾ ਇਹਨਾਂ ਨੇ ਸਵਾਰਿਆ ਕੀ ਆ ਹੁਣ ਤੱਕ? ਜੇਕਰ ਹੁਣ ਚੱਜ ਦੀ ਗੱਲ ਹੁੰਦੀ ਆ ਜਾਂ ਕੁਛ ਹੁੰਦੀ, ਇਹ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ। ਇਸ ਵਾਸਤੇ ਜਿਹੜੇ ਆ, ਇਹ ਤਾਂ ਗਰੀਬਾਂ ਨੂੰ ਵੀ ਸੋਚਣਾ ਚਾਹੀਦਾ ਹੈ, ਕਿਉਂਕਿ ਮੇਰੀ ਕੋਈ ਪਾਰਟੀ ਨਹੀਂ, ਮੈਂ ਅੱਗੇ ਵੀ ਕਈ ਵਾਰ ਇਹ ਗੱਲਾਂ ਦੱਸੀਆਂ ਆ ਵੀ ਸਾਡੀ ਪੱਤਰਕਾਰਾਂ ਦੀ ਕੋਈ ਪਾਰਟੀ ਨਹੀਂ ਹੈਗੀ। ਸਾਡੀ ਤਾਂ ਇੱਕ ਇਨਸਾਨੀਅਤ ਆ। ਅਸੀਂ ਇਨਸਾਨੀਅਤ ਦੇ ਨਾਂ ਤੇ ਜਿਹੜੀ ਵੀ ਗੱਲ ਪਬਲਿਕ ਦੇ ਉਲਟ ਜਾਂਦੀ ਆ, ਅਸੀਂ ਪਬਲਿਕ ਦੇ ਨਾਲ, ਪਬਲਿਕ ਦੇ ਹਿੱਤ 'ਚ ਖੜਨਾ ਹੀ ਖੜਨਾ, ਪਬਲਿਕ ਸਾਨੂੰ ਜੋ ਮਰਜ਼ੀ ਸਮਝੇ, ਪਰ ਅਸੀਂ ਪਾਵਰਫੁੱਲ ਲੋਕਾਂ ਦੀ ਸਪੋਰਟ 'ਚ ਨਹੀਂ ਖੜਨਾ, ਅਸੀਂ ਖੜਨਾ ਹੈ ਲੋਕਾਂ ਦੀਆਂ ਦੁੱਖ ਤਕਲੀਫਾਂ, ਸਮੱਸਿਆਵਾਂ ਨਾਲ। ਇਸ ਕਰਕੇ ਆ ਨਾ ਜਿਹੜਾ ਵੀ ਤੁਸੀਂ 2 ਮਿੰਟ ਦੇ ਵਿੱਚ ਇੱਕ ਹੱਥ ਮਿਲਾਉਣ ਲਈ ਜਦੋਂ ਇਹ ਪਿੰਡਾਂ ਦੇ ਵਿੱਚ ਆਉਂਦੇ ਆ, ਆਹ ਤੁਹਾਨੂੰ ਦੇਖ ਲਏ ਨਾ ਚਿਹਰੇ, ਤਿੰਨ ਚਿਹਰੇ ਦੇਖ ਲਏ, ਬਾਜਵਾ, ਸੁਖਜਿੰਦਰ ਰੰਧਾਵਾ, ਖਹਿਰਾ। ਅੱਛਾ, ਜਦੋਂ ਤੁਹਾਡੇ ਕੰਮ ਦੀ ਗੱਲ ਕੀਤੀ, ਕਿਵੇਂ ਇਹਨਾਂ ਨੇ ਛਿੱਤਰੀ ਦਾਲ ਵੰਡੀ ਤੇ ਅਖੀਰੀ ਵਾਕਆਊਟ ਕੀਤਾ, ਬਾਹਰ ਨਿਕਲ ਗਏ, ਮੁੱਖ ਮੰਤਰੀ ਤੇ ਦੋਸ਼ ਦੇਈ ਜਾਂਦੇ ਆ। ਕਿਉਂਕਿ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਨੂੰ, ਮੁੱਖ ਮੰਤਰੀ ਨੇ ਇਹਨਾਂ ਤੋਂ ਸਹਿਯੋਗ ਮੰਗਿਆ ਸੀ ਤੇ ਉਲਟਾ ਮੁੱਖ ਮੰਤਰੀ ਨੂੰ ਹੀ ਤੁਹਾਡੀ ਗੱਲ ਨਹੀਂ ਕਰਨ ਦਿੰਦੇ, ਤੇ ਤੁਸੀਂ ਇੱਕ ਖਾਲਾ ਹੱਥ ਮਿਲਾਉਣ ਲਈ ਇਹਨਾਂ ਦੇ ਅੱਗੇ ਹੋ ਹੋ ਕੇ ਇੱਥੋਂ ਤੱਕ ਕਿ ਹੁਣ ਕੋਈ ਸ਼ਬਦ ਗਲਤ ਨਿਕਲ ਜੂਗਾ। ਤੁਹਾਨੂੰ ਵੀ ਅਕਲ ਨਹੀਂ ਆਉਣੀ ਅੱਜ ਤੱਕ। ਜਿਹੜਾ ਮਰਜ਼ੀ ਤੁਹਾਡਾ ਬੰਦੇ ਖਰੀਦ ਕੇ, ਕੁਛ ਮਰਜ਼ੀ ਕਰਕੇ ਤੇ ਆਹ ਦੁਰਦਸ਼ਾ ਤੁਹਾਡੀ ਕਰਨ ਦੀ ਨੀਤੀ ਨਾਲ ਫਿਰਦਾ ਹੈ। ਇਸ ਵਾਸਤੇ ਇਹ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ। ਜਿਹੜੀ ਮੈਂ ਵੀਡੀਓ ਸੁਣਾ ਰਿਹਾ ਜਾਂ ਮੈਂ ਜਿਹੜੀ ਗੱਲ ਕੀਤੀ ਆ, ਜੇ ਇਹਦੇ ਪ੍ਰਤੀ ਕਿਸੇ ਨੇ ਵੀ ਕੁਛ ਸ਼ਿਕਵਾ ਹੋਵੇ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਸਾਡੇ ਕੋਲੋਂ ਤਾਂ ਅਜਿਹੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ ਜਾਂ ਗਰੀਬਾਂ ਦੇ ਉਲਟ ਫੈਸਲੇ ਆ, ਉਹ ਸਾਨੂੰ ਤਾਂ ਚੰਗੇ ਨਹੀਂ ਲੱਗਦੇ। ਸਾਨੂੰ ਗਰੀਬ ਜੋ ਮਰਜ਼ੀ ਕਹਿ ਦੇਣ, ਅਸੀਂ ਤਾਂ ਉਹਨਾਂ ਦੀ ਗੱਲ ਦੇ ਹੱਕਾਂ ਦੇ ਵਿੱਚ ਬੋਲਦੇ ਹੀ ਰਹਿਣਾ। ਬੇਸ਼ੱਕ ਦੀ ਸਾਡੇ ਚੈਨਲ ਐਂ ਕਰ ਦੇਣ, ਸਾਡੇ ਫੋਲੋਅਰ ਉਡਾ ਦੇਣ, ਸਾਨੂੰ ਕੁਛ ਕਰ ਦੇਣ, ਪਰ ਅਸੀਂ ਇਹ ਜਿਹੜੀ ਇਨਸਾਨੀਅਤ ਆ, ਉਹਦੇ ਨਾਲ ਖੜਦੇ ਹੀ ਰਹਿਣਾ ਹੈ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ? ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ।
ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢ
ਇਹ ਰੌਲਾ ਪਾਉਂਦੇ ਆ। ਹੋਰ ਇਹਨਾਂ ਕੋਲੇ ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ। ਇਹਨਾਂ ਨੇ ਬਸ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ ਹੈ, ਉਹਨੂੰ ਡਿਸਟਰਬ ਕਰਨਾ ਹੈ। ਕਿਉਂਕਿ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਰਜਵਾੜਾਸ਼ਾਹੀ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਿਤਾਂ ਗਰੀਬਾਂ ਪ੍ਰਤੀ, ਇਹਨਾਂ ਦੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਰਨ, ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ। ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ, ਆਹ ਸਾਰੇ ਇਕੱਠੇ ਹੋ ਗਏ, ਇੱਧਰ ਦੀ ਲੰਘ ਜਾਣਗੇ ਹੁਣ। ਚਲੋ ਜਾਓ ਫਿਰ ਜੇ ਜਾਣਾ ਤੁਸੀਂ, ਸਾਨੂੰ ਬੋਲ ਲੈਣ ਦਿਓ, ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ, ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ। ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ, ਤੁਹਾਡੇ ਏਜੰਡੇ ਤੇ ਗਰੀਬ ਨਹੀਂ ਹੈਗੇ, ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ। ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਬਿਠਾਓਗੇ, ਜਾਂ ਤੁਸੀਂ ਕਹਿੰਦੇ ਹੋ, ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ, ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱਚਰ ਜਾਂ ਟੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ। ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ। ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ, ਹੋਰ ਕੋਈ ਕੰਮ ਨਹੀਂ। ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦਿਓ। ਉਹ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ। ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ੍ਹ ਕੇ ਕਨਵੈਂਟਾਂ ਚੋਂ ਆ ਗਏ ਤੇ ਆ ਕੇ ਆਉਣ ਸਾਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਏ। ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਮੇਰੇ ਪਿਤਾ ਜੀ ਆਏਂ ਆਏ। ਉਹ ਸਾਡੇ ਵਾਲੇ ਪਿਤਾ ਜੀ ਵੀ, ਅਸੀਂ ਵੀ ਪਿਓਆਂ ਦੇ ਪੁੱਤ ਹੀ ਆਂ। ਹਾਂ, ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ, ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ। ਐਤਕੀਂ ਜਿੰਨੇ ਹੈਗੇ, ਅਗਲੀ ਵਾਰ ਓਨੇ ਵੀ ਨਹੀਂ ਆਉਣੇ, ਜਿਹੜੇ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ। ਉਹ ਤੁਸੀਂ ਇਹ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲੇ ਹੋ। ਇੱਥੇ ਬੈਠੋ, ਸਾਹਮਣੇ ਬੈਠੋ, ਬੈਠੋ ਇੱਥੇ, ਬਹਿ ਕੇ ਸੁਣ ਕੇ ਜਾਇਓ। ਨਹੀਂ ਤਾਂ ਕਾਂਗਰਸ ਨੂੰ ਕੀ ਜਵਾਬ ਦਿਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ 'ਚੋਂ ਬਾਈਕਾਟ ਕਰਿਆ ਏ? ਨਰੇਗਾ ਦੇ ਹੱਕ 'ਚੋਂ ਜਾਂ ਨਰੇਗਾ ਦੇ ਵਿਰੋਧ 'ਚੋਂ? ਉਹ ਮੈਂ ਕਹੀ ਜਾਂਦਾ, ਲੜਾਈ ਮੋਦੀ ਨਾਲ ਹੈ, ਉਹਦੇ ਨਾਲ ਲੜੀਏ। ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ। ਤੁਸੀਂ ਇੱਥੇ ਬੈਠੋ ਪਹਿਲਾਂ, ਇੱਥੇ ਬੈਠੋ, ਦਿੱਲੀ ਚੱਲੀਏ। ਉਹ ਦਿੱਲੀ ਵਾਲਿਆਂ ਨੂੰ ਕਹੋ, ਹਾਂ, ਦਿੱਲੀ ਆ, ਚਲੋ ਦਿੱਲੀ ਚੱਲੀਏ, ਅਸੀਂ ਤੁਹਾਡੇ ਨਾਲ ਚੱਲਾਂਗੇ। ਹਾਂਜੀ ਪ੍ਰਗਟ ਜੀ, ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ, ਤੁਸੀਂ ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ ਸਾਡੇ, ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਿਰ ਉਹ ਗੱਦਾਰ ਹੋਊਗਾ। ਇੱਥੇ ਹੁਣ ਇੱਥੇ ਬੈਠੋ, ਬਹਿ ਕੇ ਗੱਲ ਸੁਣੋ। ਹਾਂ, ਸੁਣੋ ਫਿਰ, ਸੁਣੋ। ਤੁਸੀਂ ਦਿੱਲੀ ਕੀ ਚੱਲੋਗੇ? ਤੁਸੀਂ ਇੱਥੇ ਤਾਂ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰਦੇ। ਇਹ ਸਮੱਸਿਆ ਮੇਰੀ ਆ? ਮੋਦੀ ਨੇ ਇਹ ਸਿਆਪਾ ਪਾਇਆ ਜਿਹੜਾ, ਤੇ ਉਹਦੇ ਵਾਸਤੇ
ਤੁਹਾਡੀਆਂ ਸਾਰੀਆਂ ਗੱਲਾਂ ਸੁਣਾਂਗੇ, he'll have to get out.
Session ਨਹੀਂ ਰੱਖਦੇ, ਲੰਬਾ ਸੈਸ਼ਨ ਕਰੋ। ਆ 4 ਘੰਟੇ ਦੇ ਸੈਸ਼ਨ 'ਚ ਬੈਠ ਨਹੀਂ ਸਕਦੇ ਇਹ। ਸੈਸ਼ਨ ਲੰਬਾ ਕਰੋ। ਸੈਸ਼ਨ ਲੰਬਾ ਕਰਕੇ ਕੀ ਕਰੋਗੇ? 4 ਘੰਟੇ ਦੇ ਸੈਸ਼ਨ ਤਾਂ ਬੈਠ ਨਹੀਂ ਸਕਦੇ ਇਹ। ਬੈਠੋ ਇੱਥੇ, ਆਰਾਮ ਨਾਲ ਬੈਠੋ ਇੱਥੇ। ਤੁਸੀਂ ਵੀ ਇੱਥੇ ਹੀ ਠੀਕ ਆਉਂਦੇ ਹੋ। ਹਾਂ।